ਵੀਰ ਜੀ, ਕੋਈ ਵੀ ਐਕਸੀਡੈਂਟ ਹੁੰਦਾ ਨਾ, ਇਲਜ਼ਾਮ ਟਰੱਕਾਂ ਵਾਲਿਆਂ ਦੇ ਸਿਰ ਲਾਇਆ ਜਾਂਦਾ, ਪਰ ਆ ਮੈਂ ਵੀਡੀਓਜ਼ ਤੁਹਾਨੂੰ ਦੋ ਦਿਖਾ ਰਿਹਾ, ਤੁਸੀਂ ਕਹੋਗੇ ਵੀ ਵਾਕਈ ਯਾਰ ਟਰੱਕ ਵਾਲੇ ਦੀ ਕੀ ਗਲਤੀ ਆ। ਆਪਾਂ ਟੂ ਲੇਨ ਰੋਡ 'ਤੇ ਤੁਰੇ ਹਾਂ, ਦੇਖੋ ਮੋਟਰਸਾਈਕਲ ਵਾਲੇ ਨੇ ਕੱਢਿਆ ਥੱਲਿਓਂ ਦੀ ਮੋਟਰਸਾਈਕਲ, ਲੈ ਗਿਆ ਪਾਸ ਕਰਕੇ। ਅਤੇ ਜੇ ਬਾਈ ਜੀ ਆਪਾਂ ਨੂੰ ਮੂਹਰਿਓਂ ਕੋਈ ਆਉਂਦਾ ਹੋਵੇ ਜਾਂ ਇੱਧਰੋਂ ਕੋਈ ਸਾਨੂੰ ਪਾਸ ਕਰਦਾ ਹੋਵੇ, ਸਾਨੂੰ ਦੱਬਣਾ ਪਵੇ, ਤਾਂ ਕਿਹੜਾ ਬੰਦਾ ਹਰ ਵੇਲੇ ਖੱਬਾ ਸਾਈਡ ਗਲਾਸ ਦੇਖੀ ਜਾਵੇ ਟੂ ਲੇਨ ਰੋਡ ਦੇ ਉੱਤੇ? ਨਿੱਕੀ ਜਿਹੀ ਜਗ੍ਹਾ ਇਹਨਾਂ ਨੂੰ ਮਿਲਦੀ ਆ, ਕੱਢ ਲੈਂਦੇ ਆ। ਉਸ ਤੋਂ ਬਾਅਦ ਦੇਖੋ ਆਪਾਂ ਚੱਲੇ ਹੋਏ ਆ ਰੋਡ ਦੇ ਉੱਤੇ ਅਤੇ ਆਪਣੀ ਗੱਡੀ ਚੱਲ ਰਹੀ, ਠੀਕ ਆ ਬਾਈ ਜੀ। ਮੂਹਰੇ ਗੱਡੀ ਤੁਰੀ ਹੋਈ, ਆਪਾਂ ਵੀ ਤੁਰੇ ਹਾਂ ਪਾਸ ਕਰਨ ਦੀ। ਆਪਾਂ ਪਾਸ ਕਰਨਾ ਸੀਗਾ, ਮੂਹਰਿਓਂ ਗੱਡੀ ਆ ਗਈ, ਆਪਾਂ ਉਹਦੀ ਗੱਡੀ ਦੇ ਪਿੱਛੇ ਹੈ ਨਾ ਆਪਾਂ ਆਪਣੀ ਗੱਡੀ ਫੇਰ ਕਰ ਲਈ। ਓਕੇ ਜੀ, ਆਪਾਂ ਤੁਰੇ ਹੋਏ ਹਾਂ ਅਤੇ ਨੋਰਮਲ ਰੋਡ ਦੇ ਉੱਤੇ, ਜਿੱਦਾਂ ਨੋਰਮਲ ਸਪੀਡ 'ਚ ਉਹੀ ਚਾਲੀ ਪੰਤਾਲੀ ਦੀ ਸਪੀਡ ਦੇ ਉੱਤੇ। ਅਤੇ ਅੱਗੇ ਜਾ ਕੇ ਦੇਖਿਓ ਪੰਪ ਆਉਣ ਵਾਲਾ ਆ। ਆਹ ਪੰਪ ਆ ਗਿਆ ਬਾਈ ਜੀ। ਅਤੇ ਪੰਪ ਆਉਣ ਤੋਂ ਬਾਅਦ, ਪੰਪ ਨਹੀਂ ਆਇਆ ਹਾਲੇ, ਪੰਪ ਆਏਗਾ, ਉਹ ਬੋਰਡ ਦੂਜਾ ਸੀ। ਆਪਾਂ ਤੁਰੇ ਹੋਏ ਹਾਂ ਆਰਾਮ ਦੇ ਨਾਲ। ਦੇਖੋ ਇੱਕ ਸਕੂ ਮੋਟਰਸਾਈਕਲ ਵਾਲਾ ਤੁਰਿਆ, ਆਪਾਂ ਉਹਦੇ ਪਿੱਛੇ ਤੁਰੇ ਹੋਏ ਹਾਂ ਨਾ। ਆਹ ਆ ਗਿਆ ਬਾਈ ਜੀ, ਪੰਪ ਆ ਗਿਆ ਅੱਗੇ। ਅਤੇ ਹੁਣ ਦੇਖਿਓ ਇੱਥੋਂ ਅੰਦਰੋਂ ਬੰਦੇ ਨੇ ਨਿਕਲਣਾ। ਆਹ ਦੇਖੋ, ਉਹਨੇ ਨਾ ਖੱਬਾ ਦੇਖਿਆ ਨਾ ਸੱਜਾ ਦੇਖਿਆ, ਚਾੜ੍ਹ ਦਿੱਤਾ। ਅਤੇ ਜੇ ਬਾਈ ਜੀ ਅਸੀਂ ਘਬਰਾ ਕੇ ਕਿਤੇ ਗੱਡੀ ਉਹ ਦੂਜੇ ਪਾਸੇ ਘੁਮਾ ਦਈਏ ਤਾਂ ਹੋ ਗਿਆ ਨਾ ਐਕਸੀਡੈਂਟ। ਅਤੇ ਜੇਕਰ ਇਹਦੇ 'ਚ ਵੱਜ ਜਾਏ ਆ ਗੱਡੀ ਮੇਰੀ, ਮੈਂ ਬ੍ਰੇਕ ਵੀ ਮਾਰੀ ਇਹਨੂੰ ਬਚਾਉਣ ਲਈ, ਕੀ ਕਰਾਂਗੇ ਦੱਸੋ? ਕਿੱਧਰ ਨੂੰ ਜਾਊਗਾ ਟਰੱਕ ਡਰਾਈਵਰ? ਪਰ ਇਹ ਸਕੂਟਰੀ ਵਾਲੇ ਨੇ ਇੱਕ ਵਾਰੀ ਵੀ ਨਹੀਂ ਦੇਖਿਆ ਵੀ ਹਾਂ ਯਾਰ ਕੋਈ ਰੋਡ ਚੱਲਿਆ, ਵੀ ਮੈਂ ਰੁਕਾਂ, ਆਲਾ ਦੁਆਲਾ ਦੇਖਾਂ, ਫਿਰ ਮੈਂ ਰੋਡ 'ਤੇ ਚੜ੍ਹਾਂ। ਕੀ ਕਰੂਗਾ ਬੰਦਾ? ਫਿਰ ਮੈਨੂੰ ਗੱਡੀ ਦੀ ਬ੍ਰੇਕ ਮਾਰਨੀ ਪਈ, ਕਿਉਂਕਿ ਬਚਾਉਣਾ ਤਾਂ ਸੀਗਾ ਹੀ। ਜੇ ਮੈਂ ਗੱਡੀ ਆਲੇ ਦੁਆਲੇ ਘੁਮਾਉਂਦਾ ਤਾਂ ਇਹਦੇ 'ਚ ਵੱਜਦੀ ਜਾਂ ਦੂਜੇ ਦੂਜੇ ਪਾਸੇ ਵੱਜਦੀ, ਇਲਜ਼ਾਮ ਮੇਰੇ ਸਿਰ ਲੱਗਣਾ ਸੀ।